ਇੱਕ ਬੱਸ ਚੰਡੀਗੜ੍ਹ ਤੋਂ ਦਿੱਲੀ ਜਾ ਰਹੀ ਸੀ। ਜਦੋਂ ਇਹ ਬੱਸ ਆਪਣੇ ਡਿਪੂ ਤੋਂ ਚੱਲ ਪਈ ਤਾਂ ਬਿਲਕੁਲ ਸਾਹਮਣੇ ਵਾਲੀ ਸੀਟ 'ਤੇ ਇੱਕ ਬਜ਼ੁਰਗ, ਜਿਸ 'ਤੇ ਕਿ ਬਹੁਤ ਵਧੀਆ ਕੱਪੜੇ ਪਾਏ ਹੋਏ ਸਨ, ਉਹ ਅਚਾਨਕ ਹੀ ਖੜ੍ਹਾ ਹੋਇਆ ਅਤੇ ਹੋਰਾਂ ਯਾਤਰੀਆਂ ਦਾ ਧਿਆਨ ਆਪਣੇ ਵੱਲ ਖਿੱਚਦਾ ਹੋਇਆ ਬੋਲਿਆ, "ਮੇਰੇ ਭੈਣੋ ਅਤੇ ਭਰਾਵੋ, ਸਾਰੇ ਜਣੇ ਮੇਰੀ ਗੱਲ ਧਿਆਨ ਨਾਲ ਸੁਣੋ। ਮੈਂ ਕੋਈ ਭਿਖਾਰੀ ਨਹੀਂ ਹਾਂ, ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਹੈ। ਮੇਰੇ ਘਰ ਵਿੱਚ ਪਰਮਾਤਮਾ ਨੇ ਮੈਨੂੰ ਹਰ ਇੱਕ ਚੀਜ਼ ਦੀ ਬਖਸ਼ਿਸ਼ ਕੀਤੀ ਹੋਈ ਹੈ। ਪਰ ਮੇਰੀ ਪਤਨੀ ਨੂੰ ਬਹੁਤ ਹੀ ਭੈੜੀ ਬਿਮਾਰੀ ਸੀ ਅਤੇ ਉਹ ਲੰਮਾ ਸਮਾਂ ਬਿਮਾਰ ਰਹੀ ਅਤੇ ਫਿਰ ਉਹ ਰੱਬ ਨੂੰ ਪਿਆਰੀ ਹੋ ਗਈ। ਉੱਤੋਂ ਮੇਰੀ ਕਿਸਮਤ ਹੋਰ ਵੀ ਮਾੜੀ, ਬਦਕਿਸਮਤੀ ਨਾਲ ਮੇਰੀ ਫੈਕਟਰੀ ਨੂੰ ਅੱਗ ਲੱਗ ਗਈ। ਮੇਰਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਰਹਿਣ ਲੱਗ ਗਿਆ ਅਤੇ ਉਸ ਕਾਰਨ ਕਰਕੇ ਹੀ ਮੈਨੂੰ ਹਾਰਟ ਅਟੈਕ ਆ ਗਿਆ। ਜਦੋਂ ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਕਿ ਮੇਰੇ ਹੁਣ ਮਾੜੇ ਦਿਨ ਆਉਣ ਵਾਲੇ ਹਨ, ਤਾਂ ਉਹਨਾਂ ਨੇ ਵੀ ਸਾਡੇ ਤੋਂ ਦੂਰੀ ਬਣਾ ਲਈ ਅਤੇ ਸਾਡੇ ਆਉਣਾ ਜਾਣਾ ਬੰਦ ਕਰ ਦਿੱਤਾ। ਡਾਕਟਰਾਂ ਨੇ ਦੱਸਿਆ ਕਿ ਹੁਣ ਮੈਂ ਜ਼ਿਆਦਾ ਲੰਬਾ ਸਮਾਂ ਨਹੀਂ ਜੀ ਸਕਦਾ। ਇਹ ਮੇਰੀ ਜਵਾਨ ਧੀ ਹੈ। ਮੇਰੇ ਜਾਣ ਤੋਂ ਬਾਅਦ ਇਸ ਦਾ ਖਿਆਲ ਰੱਖਣ ਵਾਲਾ ਕੋਈ ਨਹੀਂ ਹੈ। ਮੈਨੂੰ ਮੇਰੀ ਜਵਾਨ ਧੀ ਦਾ ਦੁੱਖ ਦਿਨ ਰਾਤ ਖਾਂਦਾ ਹੈ ਕਿ ਕਿਧਰੇ ਕੋਈ ਊਣਤਾਈ ਨਾ ਹੋ ਜਾਵੇ।" ਇੰਨੀਆਂ ਗੱਲਾਂ ਕਰਨ ਤੋਂ ਬਾਅਦ ਉਹ ਬੰਦਾ ਹੌਕੇ ਲੈ ਕੇ ਰੋਣ ਲੱਗ ਪਿਆ। ਉਸ ਦੇ ਕੋਲ ਉਸ ਦੀ ਬੇਟੀ ਬੈਠੀ ਹੋਈ ਸੀ। ਉਹ ਉੱਠੀ ਅਤੇ ਆਪਣੇ ਪਿਤਾ ਨੂੰ ਸਹਾਰਾ ਦਿੰਦਿਆਂ ਚੁੱਪ ਕਰਾਇਆ ਅਤੇ ਸੀਟ 'ਤੇ ਬਿਠਾ ਦਿੱਤਾ। ਕੁਝ ਦੇਰ ਬਾਅਦ ਬੱਸ ਦੀ ਪਿਛਲੀ ਸੀਟ 'ਤੇ ਇੱਕ ਅਧਖੜ ਜਿਹੀ ਉਮਰ ਦਾ ਆਦਮੀ ਬੈਠਾ ਸੀ। ਉਹ ਖੜ੍ਹਾ ਹੋਇਆ ਅਤੇ ਉਹ ਬੋਲਿਆ, "ਮੇਰੇ ਦੋ ਪੁੱਤਰ ਹਨ। ਇੱਕ ਡਾਕਟਰ ਹੈ ਜੋ ਕਿ ਵਿਆਹਿਆ ਹੋਇਆ ਹੈ ਅਤੇ ਇੱਕ ਇੰਜੀਨੀਅਰ ਹੈ ਜੋ ਮੇਰੇ ਕੋਲ ਹੀ ਬੈਠਾ ਹੈ। ਮੈਂ ਇਸ ਦੇ ਰਿਸ਼ਤੇ ਲਈ ਇੱਕ ਕੁੜੀ ਲੱਭ ਰਿਹਾ ਹਾਂ। ਮੈਂ ਇਸ ਬਜ਼ੁਰਗ ਨੂੰ ਬੇਨਤੀ ਕਰਦਾ ਹਾਂ ਕਿ ਇਹ ਆਪਣੀ ਇਸ ਲੜਕੀ ਦਾ ਵਿਆਹ ਮੇਰੇ ਇਸ ਪੁੱਤਰ ਨਾਲ ਕਰ ਦੇਵੇ। ਮੈਂ ਪੱਕਾ ਵਾਅਦਾ ਕਰਦਾ ਹਾਂ ਕਿ ਸਾਰੀ ਉਮਰ ਇਸ ਕੁੜੀ ਨੂੰ ਇੱਕ ਪਿਤਾ ਦੀ ਕਮੀ ਨਹੀਂ ਹੋਣ ਦੇਵਾਂਗਾ।" ਉਸ ਦੇ ਨਾਲ ਬੈਠਾ ਹੋਇਆ ਉਸ ਦਾ ਮੁੰਡਾ ਵੀ ਇੱਕਦਮ ਉੱਠਿਆ ਅਤੇ ਬੋਲਿਆ, "ਮੈਨੂੰ ਇਹ ਰਿਸ਼ਤਾ ਸਵੀਕਾਰ ਹੈ ਕਿਉਂਕਿ ਮੈਂ ਆਪਣੇ ਪਿਤਾ ਦੀ ਇੱਜ਼ਤ ਕਰਦਾ ਹਾਂ।" ਇਸ ਤੋਂ ਬਾਅਦ ਬੱਸ ਵਿੱਚ ਹੀ ਬੈਠਾ ਹੋਇਆ ਇੱਕ ਹੋਰ ਆਦਮੀ ਖੜ੍ਹਾ ਹੋ ਗਿਆ ਅਤੇ ਉੱਠ ਕੇ ਬੋਲਿਆ, "ਇਹ ਸਫ਼ਰ ਬੜਾ ਹੀ ਸੁਖਦ ਤੇ ਵਧੀਆ ਸਫ਼ਰ ਹੈ। ਜੇਕਰ ਇਸ ਸਫ਼ਰ ਵਿੱਚ ਵਿਆਹ ਵਰਗੀ ਸ਼ੁਭ ਘਟਨਾ ਵਾਪਰ ਜਾਵੇ, ਤਾਂ ਇਹ ਸਫ਼ਰ ਹੋਰ ਵੀ ਕਿੰਨਾ ਯਾਦਗਾਰ ਸਫ਼ਰ ਬਣ ਜਾਵੇਗਾ।" ਉਸਨੇ ਬੱਸ ਵਿੱਚ ਬੈਠੀਆਂ ਹੋਈਆਂ ਸਾਰੀਆਂ ਹੀ ਸਵਾਰੀਆਂ ਨੂੰ ਪੁੱਛਿਆ, "ਜੇਕਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਇਹਨਾਂ ਦੋਵਾਂ ਦਾ ਵਿਆਹ ਕਰ ਦਿੰਦਾ ਹਾਂ।" ਸਾਰੀਆਂ ਸਵਾਰੀਆਂ ਕਹਿਣ ਲੱਗੀਆਂ, "ਵਾਹ-ਵਾਹ, ਇਹ ਤਾਂ ਬਹੁਤ ਵਧੀਆ ਗੱਲ ਹੈ। ਸ਼ੁਭ ਕੰਮ ਵਿੱਚ ਦੇਰੀ ਕਿਉਂ?"
ਚਲੋ, ਕਰਦੇ ਕਰਾਉਂਦੇ ਉਸ ਸੱਜਣ ਨੇ ਚਲਦੀ ਬੱਸ ਵਿੱਚ ਹੀ ਉਹਨਾਂ ਦੋਹਾਂ ਦਾ ਵਿਆਹ ਕਰਵਾ ਦਿੱਤਾ। ਫਿਰ ਬੱਸ ਦੇ ਵਿਚਕਾਰੋਂ ਜਿਹੇ ਇੱਕ ਹੋਰ ਆਦਮੀ ਬੋਲਿਆ, ਮੈਂ ਛੁੱਟੀ 'ਤੇ ਆਪਣੇ ਘਰ ਜਾ ਰਿਹਾ ਸੀ ਤੇ ਮੈਂ ਇਹ ਲੱਡੂ ਆਪਣੇ ਪਰਿਵਾਰ ਲਈ ਲੈ ਕੇ ਜਾ ਰਿਹਾ ਸੀ। ਪਰ ਹੁਣ ਇਸ ਸ਼ੁਭ ਮੌਕੇ ਨੂੰ ਦੇਖਦਿਆਂ ਹੋਇਆਂ ਮੈਂ ਸੋਚ ਰਿਹਾ ਹਾਂ ਕਿ ਕਿਉਂ ਨਾ ਇਹ ਲੱਡੂਆਂ ਨਾਲ ਇੱਥੇ ਸਾਰਿਆਂ ਦਾ ਮੂੰਹ ਮਿੱਠਾ ਕਰਵਾ ਦਿੱਤਾ ਜਾਵੇ। ਜਿਹੜੀ ਲੜਕੀ ਦਾ ਬੱਸ ਵਿੱਚ ਵਿਆਹ ਕੀਤਾ ਸੀ, ਉਸ ਲੜਕੀ ਦੇ ਪਿਓ ਨੇ ਕਿਹਾ, ਡਰਾਈਵਰ ਸਾਹਿਬ, ਬੱਸ ਨੂੰ ਕਿਸੇ ਖਾਲੀ ਥਾਂ 'ਤੇ 15 ਮਿੰਟ ਲਈ ਰੋਕ ਦੇਣਾ ਤਾਂ ਜੋ ਸਾਰੇ ਰਲ ਕੇ ਮੂੰਹ ਮਿੱਠਾ ਕਰ ਸਕਣ। ਡਰਾਈਵਰ ਨੇ ਕਿਹਾ, ਠੀਕ ਹੈ ਬਾਬਾ ਜੀ। ਜਦੋਂ ਸ਼ਾਮ ਜਿਹੀ ਹੋਣੀ ਸ਼ੁਰੂ ਹੋ ਗਈ ਤਾਂ ਲੜਕੀ ਦੇ ਪਿਤਾ ਨੇ ਡਰਾਈਵਰ ਨੂੰ ਬੱਸ ਰੋਕਣ ਲਈ ਕਿਹਾ। ਜਿਵੇਂ ਹੀ ਡਰਾਈਵਰ ਨੇ ਬੱਸ ਰੋਕੀ ਤਾਂ ਸਾਰੀਆਂ ਸਵਾਰੀਆਂ ਖੁਸ਼ੀ-ਖੁਸ਼ੀ ਨਾਲ ਲੱਡੂ ਖਾਣ ਲੱਗ ਪਈਆਂ। ਥੋੜ੍ਹੇ ਹੀ ਸਮੇਂ ਵਿੱਚ ਸਾਰੀਆਂ ਸਵਾਰੀਆਂ ਸੌਂ ਗਈਆਂ। ਇਸ ਤੋਂ ਬਾਅਦ ਜਦੋਂ ਡਰਾਈਵਰ ਨੂੰ ਜਾਗ ਆਈ ਤਾਂ ਉਸਨੇ ਦੇਖਿਆ ਕਿ ਅਗਲੀ ਸਵੇਰ ਦੇ 6 ਵੱਜ ਚੁੱਕੇ ਸਨ ਅਤੇ ਫਿਰ ਕੰਡਕਟਰ ਵੀ ਉੱਠਿਆ। ਪਰ ਲਾੜਾ-ਲਾੜੀ ਅਤੇ ਉਹਨਾਂ ਦੋਵਾਂ ਦੇ ਪਿਤਾ, ਵਿਆਹ ਕਰਵਾਉਣ ਵਾਲਾ ਆਦਮੀ ਅਤੇ ਲੱਡੂ ਵੰਡਣ ਵਾਲਾ ਆਦਮੀ ਬੱਸ ਵਿੱਚੋਂ ਗਾਇਬ ਸਨ। ਬਸ ਇੱਥੇ ਹੀ ਗੱਲ ਨਹੀਂ ਮੁੱਕਦੀ। ਬੱਸ ਵਿੱਚ ਜਿੰਨੀਆਂ ਵੀ ਸਵਾਰੀਆਂ ਸਨ, ਸਾਰੀਆਂ ਸਵਾਰੀਆਂ ਦਾ ਕੀਮਤੀ ਸਮਾਨ ਗਾਇਬ ਸੀ, ਜਿਵੇਂ ਕਿ ਘੜੀ, ਚੇਨ, ਪਰਸ ਅਤੇ ਹੋਰ ਵੀ ਸੋਨੇ ਦੇ ਗਹਿਣੇ ਆਦਿ। ਸਭ ਦੀਆਂ ਜੇਬਾਂ ਅਤੇ ਪਰਸ ਖਾਲੀ ਸਨ। ਇਸ ਤਰ੍ਹਾਂ 6 ਜਣਿਆਂ ਦਾ ਗਰੁੱਪ ਬੱਸ ਦੀਆਂ ਸਾਰੀਆਂ ਸਵਾਰੀਆਂ ਨੂੰ ਲੁੱਟ ਕੇ ਭੱਜ ਗਿਆ। ਸਿੱਖਿਆ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਬਿਨਾਂ ਸੋਚੇ ਸਮਝੇ ਕਿਸੇ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਤੁਸੀਂ ਵੀ ਇਸੇ ਤਰ੍ਹਾਂ ਹੀ ਲੁੱਟੇ ਜਾਓਗੇ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।